ਠੀਕ ਹੈ ਜੀ।
ਓਕੇ। ਇੱਥੇ ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸ਼ੁਭਕਰਨ ਕਿਸਾਨ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਸ਼ੁਭਕਰਨ ਕਿਸਾਨ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਮੋਦੀ ਸਰਕਾਰ ਹਾਏ ਹਾਏ! ਹਾਏ ਹਾਏ! ਨਹੀਂ, ਕੋਈ ਨਹੀਂ। ਮੁਰਦਾਬਾਦ! ਕਿਸਾਨਾਂ ਤੇ ਟੀਅਰ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ ਮੁਰਦਾਬਾਦ!
ਉਧਰ ਲਾਈਨ ਜਾਓ।
ਟੀਅਰ ਗੈਸ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਸ਼ੁਭਕਰਨ ਅਮਰ ਰਹੇ, ਕਰਨ ਵੀਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਕਿਸਾਨ ਸ਼ੁਭਕਰਨ ਵੀਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਕਿਸਾਨ ਸ਼ੁਭਕਰਨ ਵੀਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਕਿਸਾਨ ਸ਼ੁਭਕਰਨ ਵੀਰ ਨੂੰ ਇਨਸਾਫ ਦਿਓ।
ਕੈਂਡਲ ਮਾਰਚ ਕੱਢਿਆ ਜਾ ਰਿਹਾ ਜੀ ਮੈਡਮ ਜੀ, ਉਸ ਬਾਰੇ।
ਇਹ ਵੀ ਛੋਟੇ ਵੀਰ ਸ਼ੁਭਕਰਨ ਸਿੰਘ ਜਿਹੜੇ ਕਿਸਾਨ, ਉਹਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਕਿਸਾਨ ਅੰਦੋਲਨ ਵਿੱਚ ਬੈਠੇ ਹੋਏ ਸੀ। ਬੇਗੁਨਾਹ ਹਿੰਦੁਸਤਾਨ ਦੇ ਕਿਸਾਨਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ। ਉਹ ਆਪਣਾ ਸੰਘਰਸ਼ ਤੇ ਕਰ ਹੀ ਸਕਦੇ ਨੇ। ਹਿੰਦੁਸਤਾਨ ਇੱਕ ਲੋਕਤੰਤਰ ਦੇਸ਼ ਹੈ, ਸੋ ਇਹਦੇ ਵਿੱਚ ਹਰ ਇੱਕ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ। ਕਿਸਾਨ ਬਹੁਤ ਦੁਖੀ ਨੇ। ਅਸੀਂ ਆਪ ਇੱਕ ਕਿਸਾਨ ਪਰਿਵਾਰ ਵਿੱਚੋਂ ਹਾਂ, ਸੋ ਆਪਾਂ ਸਾਰੇ ਇਕੱਠੇ ਹੋ ਕੇ ਇਸ ਕੰਮ ਵਿੱਚ ਲੱਗੇ ਹੋਏ ਹਾਂ ਔਰ ਇਹ ਬੜੀ ਦੁੱਖ ਦੀ ਗੱਲ ਹੈ ਕਿ ਇਸ ਵੀਰ ਨੂੰ, ਸ਼ੁਭਕਰਨ ਸਿੰਘ ਨੂੰ, ਇਹਨਾਂ ਦੇ ਪਰਿਵਾਰ ਨੂੰ ਕੋਈ ਸਰਕਾਰ ਨੂੰ ਸਹੂਲਤ ਦੇਣੀ ਚਾਹੀਦੀ ਹੈ ਔਰ ਪਰਿਵਾਰ ਚੋਂ ਕਿਸੇ ਇੱਕ ਜੀ ਨੂੰ ਨੌਕਰੀ ਵੀ ਦੇਣੀ ਚਾਹੀਦੀ ਹੈ।
ਪਿਛਲੇ 7 ਦਿਨਾਂ ਤੋਂ 100-150 ਕਿਸਾਨ ਜ਼ਖਮੀ ਹੋ ਗਿਆ ਹੈ। ਇਹ ਲੱਗਦਾ ਹੈ ਕਿ ਆਪ ਦੀ ਸਰਕਾਰ ਨੇ ਇਹਨਾਂ ਨੂੰ ਕੋਈ ਪਹਿਲਾਂ ਕਾਰਵਾਈ ਕਰਨੀ ਚਾਹੀਦੀ ਸੀ?
ਕਾਰਵਾਈ ਤੇ ਕਰਨੀ ਚਾਹੀਦੀ ਸੀ, ਪਰ ਇਹ ਲੱਗਦਾ ਇਹਨਾਂ ਦਾ ਸੈਂਟਰ ਸਰਕਾਰ ਦੇ ਨਾਲ ਹੀ ਸਮਝੌਤਾ ਹੋਇਆ ਹੈ, ਕਿਉਂਕਿ ਅੰਦਰੋਂ ਇਹ ਰਲੀਆਂ ਹੋਈਆਂ ਨੇ, ਘਿਓ ਖਿਚੜੀ ਹੈ ਔਰ ਇਹ ਲੱਗਦਾ ਹੈ ਕਿ ਇਸੇ ਕਰਕੇ ਇਹ ਕੋਈ ਐਕਸ਼ਨ ਨਹੀਂ ਲਿਆ ਰਿਹਾ।
ਹਾਂਜੀ, ਮਾਨ ਸਰਕਾਰ ਵੱਲੋਂ 1 ਕਰੋੜ ਰੁਪਏ ਦੀ ਰਾਸ਼ੀ ਤੇ ਉਹਨਾਂ ਦਾ 15 ਲੱਖ ਦਾ ਜਿਹੜਾ ਕਰਜ਼ ਮਾਫ ਕੀਤਾ ਗਿਆ ਹੈ ਤੇ ਨਾਲ ਹੀ ਉਸ ਦੀ ਭੈਣ ਨੂੰ ਨੌਕਰੀ ਸਰਕਾਰੀ ਦਿੱਤੀ ਗਈ ਹੈ, ਐਲਾਨ ਹੋਇਆ। ਕੀ ਲੱਗਦਾ ਹੈ ਕਿ ਉਹ ਇਹਨਾਂ ਨਾਲ ਉਹਨਾਂ ਦੇ ਘਰ ਦਾ ਠੀਕ ਹੋ ਜਾਏਗਾ?
ਨਹੀਂ, ਵੇਖੋ, ਜਿਹੜਾ ਇਸ ਪਰਿਵਾਰ ਦਾ ਇੱਕ ਨੌਜਵਾਨ ਬੱਚਾ ਚਲਾ ਗਿਆ, ਉਹ ਤੇ ਵਾਪਸ ਨਹੀਂ ਨਾ ਆ ਸਕਦਾ। ਤੇ ਇਹ ਜਿਹੜੀ ਨੌਕਰੀ ਹੈ, ਇਹ ਪਹਿਲਾਂ ਵੀ ਇਹਦੇ ਸ਼ੜਯੰਤਰ ਰਚੇ ਗਏ ਨੇ ਔਰ ਨਾ ਹੀ ਕਿਸੇ ਨੂੰ ਦਿੱਤੀ ਗਈ ਹੁਣ ਤੱਕ, ਔਰ ਉਮੀਦ ਵੀ ਕੋਈ ਨਹੀਂ ਵੀ ਇਹ ਦਿੱਤੀ ਜਾਏਗੀ।
ਹਾਂਜੀ, ਅੱਜ ਕੈਂਡਲ ਮਾਰਚ ਜਿਹੜਾ ਕੱਢਿਆ ਗਿਆ ਜੀ, ਉਸ ਬਾਰੇ।
ਅੱਜ ਮੋਦੀ ਸਰਕਾਰ ਦੇ ਖਿਲਾਫ, ਜੋ ਕਿਸਾਨਾਂ ਦੀ, ਪੰਜਾਬ ਦੀ ਤੇ ਪੰਜਾਬੀਅਤ ਦੀ ਦੁਸ਼ਮਣ ਬਣੀ ਆ, ਉਹਦੇ ਖਿਲਾਫ ਇਹ ਸਾਰਾ ਇਹ ਜਨਸੈਲਾਬ ਇਕੱਠਾ ਹੋ ਕੇ ਔਰ ਜਿਹੜਾ ਸ਼ੁਭਦੀਪ, ਉਹਦੇ ਵਾਸਤੇ ਆਪਾਂ ਇਹ ਜਿਹੜੀ ਆ ਕੈਂਡਲ ਮਾਰਚ ਕੱਢ ਰਹੇ ਆ ਔਰ ਮੋਦੀ ਦਾ ਬਿਲਕੁਲ ਸਿਆਪਾ ਕਰ ਰਹੇ ਆ ਵੀ ਇਹ ਸਰਕਾਰ ਨੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਖਤਮ ਕਰਨ ਤੇ ਤੁਲੀ ਹੋਈ ਆ ਔਰ ਨਾਲ ਹੀ ਇਹ ਭਗਵੰਤ ਮਾਨ ਸਰਕਾਰ ਵੀ ਉਹਨਾਂ ਦੇ ਹੱਥ ਟੋਕਾ ਬਣ ਕੇ ਕੰਮ ਕਰ ਰਹੀ ਹੈ।
ਜੀ।